ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ ਭਾਗ ਪਹਿਲਾ ਆਓ ਸੁਣਦੇ ਹਾਂ 9 ਨਲਕ ਗੁਰੂ ਤੇਗ ਬਹਾਦਰ ਜੀ ਸੇਜ ਗੁਣ ਗੋਬਿੰਦ ਗਾयो ਨਹੀਂ ਜਨਮ ਆਕਾਰਤ ਕੇ ਨ ਕਹੋ ਨਾਨਕ ਹਰ ਪਜ ਮਨਾ ਜੈ ਬਿਦ ਜਲ ਕੋ ਮੀਨ ਓ ਹਿਊਮਨ ਬੀਇੰਗ ਇਫ ਯੂ ਡੂ ਨਾਟ ਰਿਸਾਈਟ ਦਾ ਐਟਰੀਬਿਊਟਸ ਆਫ ਗਾਡ ਯੂ ਹੈਵ ਵੇਸਟਡ ਦਾ ਲਾਈਫ ਦਾ ਗੁਰੂ ਸੇਜ਼ ਮੈਡੀਟੇਟ ਔਨ ਗਾਡ ਐਸ ਮਚ ਐਸ ਫਿਸ਼ ਲਵਸ ਵਾਟਰ ਅਵਰ ਕਮੈਂਟਸ God, Bhai Guruji, is truth. Truth gives us peace and purity to mind. Then our conduct become true and we shall attain all the merits. That is why we love the God. ਆਪ ਜੀ ਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਕਰੋ ਜੀ